ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇਹ ਸਾਖੀਆਂ ਦਾ ਪ੍ਰੋਗਰਾਮ ਸ਼ੁਰੂ ਕੀਤਾ ਹੈ ਕਿ ਜਿਹੜੇ ਅੱਜ ਕੱਲ੍ਹ ਬੱਚੇ ਨੇ ਉਹ ਮੋਬਾਈਲਾਂ ਤਾਂ ਬਹੁਤ ਦੇਖਦੇ ਨੇ, ਵੀ ਚਲੋ ਬੱਚੇ ਇਸ ਢੰਗ ਨਾਲ ਹੀ ਮੋਬਾਈਲਾਂ ਦੇਖਦੇ ਦੇਖਦੇ ਹੀ ਗੁਰਸਿੱਖੀ ਦਾ ਵਿੱਚੋਂ ਜੋ ਕੋਈ ਸਾਖੀ ਹੈ ਉਹ ਪੜ੍ਹ ਲਿਆ ਕਰਨਗੇ, ਸੁਣ ਦੇਖ ਲਿਆ ਕਰਨਗੇ।
ਹਾਂ,
ਹੋ ਸਕਦਾ ਵੀ ਉਹ ਬੱਚੇ ਦੀ ਹੌਲੀ ਹੌਲੀ ਰੁਚੀ ਇੱਧਰ ਨੂੰ ਬਣ ਜੇ। ਵੀ ਇਸ ਵਾਸਤੇ ਇਹ ਬੱਚਿਆਂ ਵਾਸਤੇ ਸ਼ੁਰੂ ਕੀਤਾ ਹੈ।
ਸਿੱਖੀ ਨਾਲ ਜੁੜ ਜਾਣ। ਹਾਂਜੀ।
ਜੇ ਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ ਤਾਂ ਬੱਚੇ ਇਸ ਪਾਸੇ ਆ ਸਕਦੇ ਨੇ।
ਹਾਂਜੀ।
ਸਾਖੀ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਜਨਮ ਸਾਖੀ ਜਿਹੜੀ ਭਾਈ ਬਾਲੇ ਜੀ ਵਾਲੀ ਹੈ, ਉਹਨਾਂ ਚੋਂ ਹੈ ਇਹ ਸਾਖੀ। ਇੱਕ ਦਿਨ ਗੁਰੂ ਸੱਚੇ ਪਾਤਸ਼ਾਹ, ਭਾਈ ਬਾਲਾ ਅਤੇ ਭਾਈ ਮਰਦਾਨਾ ਜੀ ਤਿੰਨੋਂ ਕਿਸੇ ਪਿੰਡ ਦੇ ਗਾਉਂ ਦੇ ਬਾਹਰਲੇ ਪਾਸੇ ਬੈਠ ਗਏ।
ਹਾਂਜੀ।
ਬੈਠੇ ਨੇ, ਪੰਜ ਚਾਰ ਮਿੰਟ ਹੋਏ, ਦਸ ਹੋਏ। ਭਾਈ ਮਰਦਾਨਾ ਜੀ ਨੂੰ ਕਹਿੰਦੇ ਵੀ ਤੂੰ ਭਾਈ ਰਬਾਬ ਵਜਾ। ਉਹ ਰਬਾਬ ਵਜਾਉਣ ਲੱਗ ਗਿਆ, ਮਹਾਰਾਜ ਕੀਰਤਨ ਕਰਨ ਲੱਗ ਗਏ।
ਅੱਛਾ।
ਇੱਕ ਸਿੱਖ ਆਇਆ, ਭਾਈ ਆਇਆ, ਉਹਨੇ ਮੱਥਾ ਟੇਕਿਆ, ਨਮਸਕਾਰ ਕੀਤੀ ਬਹੁਤ ਪ੍ਰੇਮ ਨਾਲ।
ਹਾਂ।
ਕਹਿੰਦਾ ਜੀ ਤੁਸੀਂ ਇੱਥੇ ਨਾ ਬੈਠੋ, ਚਲੋ ਧਰਮਸ਼ਾਲਾ 'ਚ ਬੈਠੋ ਅਤੇ ਮੈਂ ਪ੍ਰਸ਼ਾਦਾ ਪਾਣੀ ਤਿਆਰ ਕਰਾਉਣਾ, ਤੁਸੀਂ ਧਰਮਸ਼ਾਲ ਨੂੰ ਪਵਿੱਤਰ ਕਰੋ।
ਹਾਂ। ਅੱਛਾ।
ਚੱਲ ਪਏ, ਚਲੋ ਭਾਈ ਉੱਥੇ ਚਲੇ ਗਏ।
ਹਾਂਜੀ।
ਉੱਥੇ ਜਾ ਕੇ ਬੈਠ ਕੇ ਅਤੇ ਆਪ ਉਹ ਘਰੇ ਜਾ ਕੇ ਆਪਣੀ ਪਤਨੀ ਨੂੰ ਕਹਿੰਦਾ ਵੀ ਸੰਤ ਮਹਾਤਮਾ ਆਏ ਨੇ ਜੀ, ਬਹੁਤ ਪਹੁੰਚੀ ਵੀ ਹਸਤੀ ਹੈ, ਰੱਬ ਰੂਪ ਨੇ, ਵੀ ਤੂੰ ਪ੍ਰਸ਼ਾਦ ਤਿਆਰ ਕਰ।
ਹਾਂ।
ਉਹ ਪ੍ਰਸ਼ਾਦ ਤਿਆਰ ਕਰਨ ਲੱਗ ਗਈ। ਵੈਸੇ ਉਹ ਵਿਚਾਰਾ ਸੀ ਅਤੀ ਗਰੀਬ, ਸਵੇਰੇ ਮਿਲਦਾ ਸ਼ਾਮ ਨੂੰ ਨਹੀਂ ਮਿਲਦਾ, ਸ਼ਾਮ ਨੂੰ ਮਿਲ ਗਿਆ ਸਵੇਰ ਨੂੰ ਸ਼ਾਇਦ ਨਾ ਮਿਲੇ, ਬਈ ਬਹੁਤ ਗਰੀਬ ਸੀਗੇ
ਹਾਂਜੀ। ਅੱਛਾ। ਅੱਛਾ।
ਉਹ। ਚਲੋ ਉਹਨੇ ਟਾਈਮ ਲਾ ਕੇ ਆਪਦਾ ਪ੍ਰਸ਼ਾਦਾ ਪਾਣੀ ਤਿਆਰ ਕੀਤਾ। ਕਹਿੰਦੀ ਵੀ ਜਾਓ ਜੀ ਸੰਤਾਂ ਨੂੰ ਬੁਲਾ ਲਿਓ, ਸੰਤ ਆ ਜਾਣ ਪ੍ਰਸ਼ਾਦਾ ਛਕ ਲੈਣ।
ਹੂੰ। ਅੱਛਾ।
ਉਹ ਤਿੰਨੇ ਹੀ ਮੈਂਬਰ ਸੀਗੇ, ਪਤੀ ਪਤਨੀ ਅਤੇ ਇੱਕ ਉਹਨਾਂ ਦਾ ਬੱਚਾ ਸੀ ਛੋਟਾ ਨਿੱਕਾ ਜਿਹਾ ਸੀਗਾ।
ਅੱਛਾ।
ਅਤੇ ਉਹ ਸੰਤਾਂ ਨੂੰ ਜਾ ਕੇ ਬੁਲਾ ਕੇ ਲੈ ਆਇਆ।
ਅੱਛਾ।
ਆ ਕੇ ਬਾਬਾ ਜੀ ਬੈਠ ਗਏ ਤਿੰਨੋਂ ਜਣੇ।
ਹੂੰ।
ਉਹਨਾਂ ਨੇ ਪ੍ਰਸ਼ਾਦਾ ਮੂਹਰੇ ਰੱਖ ਦਿੱਤਾ। ਉਹ ਬੱਚਾ ਖੇਡਦਾ ਫਿਰਦਾ ਸੀ।
ਹੂੰ।
ਉਹਨਾਂ ਦੇਖਿਆ ਬੱਚੇ ਵੱਲ, ਚੱਲ ਪ੍ਰਸ਼ਾਦ ਪਾਣੀ ਹੌਲੀ ਹੌਲੀ ਬਹਿ ਕੇ ਉਹਨਾਂ ਨੇ ਟਾਈਮ ਨਾਲ ਛਕ ਲਿਆ। ਛਕ ਕੇ ਵਾਪਸ ਉਹ ਧਰਮਸਾਲ 'ਚ ਹੀ ਬੈਠ ਕੇ ਜਾ ਕੇ ਦੂਸਰੇ ਦਿਨ ਵਾਸਤੇ ਉਹਨਾਂ ਕੋਲ ਕੋਈ ਵੀ ਖਾਣ ਪਾਣ ਵਾਸਤੇ ਸਿੱਧਾ ਪੱਤਾ ਕੁਛ ਨਹੀਂ ਹੈਗਾ।
ਅੱਛਾ ਜੀ।
ਬਿਲਕੁਲ ਵੀ ਉਹ ਉਸ ਵੇਲੇ ਤੱਕ ਉਹ ਜਿਹੜਾ ਸਿੱਖ ਸੀ ਉਹਨੇ ਪੌਹਲ ਨਹੀਂ ਸੀ ਲਈ ਹੋਈ, ਹਾਲੇ ਨਾਮਦਾਨੀ ਨਹੀਂ ਸੀ।
ਹਾਂਜੀ।
ਉਸ ਨੇ ਆਪਦੇ ਸਿਰ ਦੇ ਕੇਸ ਕੱਟੇ, ਕੱਟ ਕੇ ਉਹ ਬਾਜ਼ਾਰ 'ਚ ਲੈ ਕੇ ਆਪਣਾ ਸੀਲੀ ਟੋ ਸੀਲੀ ਟੋਪੀ ਬਣਾਈ, ਬੁਣ ਕੇ ਅਤੇ ਉਹ ਜਾ ਕੇ ਬਾਜ਼ਾਰ ਵਿੱਚ ਉਹਨੇ ਵੇਚੀ।
ਅੱਛਾ ਜੀ। ਹਾਂਜੀ। ਹੂੰ।
ਵੇਚ ਕੇ ਫਿਰ ਉਹ ਅੰਨਦਾਣਾ ਲੈ ਕੇ ਆਇਆ।
ਅੱਛਾ ਜੀ।
ਲਿਆ ਕੇ ਉਸਨੇ ਆਪਦੇ ਪਤਨੀ ਨੂੰ ਫੜਾਇਆ ਵੀ ਲਓ ਜੀ ਪ੍ਰਸ਼ਾਦਾ ਪਾਣੀ ਤਿਆਰ ਕਰੋ।
ਹੂੰ।
ਉਹ ਪ੍ਰਸ਼ਾਦਾ ਪਾਣੀ ਚੁੱਲ੍ਹਾ, ਉਦੋਂ ਚੁੱਲ੍ਹੇ ਵੀ ਦੂਜੇ ਹੀ ਹੁੰਦੇ ਸੀ ਵੱਡੇ, ਅਤੇ ਲੋਹਾ ਗੋ ਗੋਹਾ ਵਗੈਰਾ ਲੱਕੜ ਵਗੈਰਾ ਲੱਗੀ ਸੀ, ਵੱਡੇ ਚੁੱਲ੍ਹੇ ਸੀ।
ਹਾਂਜੀ।
ਉਹ ਬੱਚਾ ਖੇਡਦਾ ਖੇਡਦਾ ਆਇਆ, ਕਹਿੰਦੇ ਬੀਬੀ ਅੰਦਰ ਵਗ ਗਈ।
ਹਾਂ।
ਉਹ ਬੱਚੇ ਨੂੰ ਠੇਬਾ ਲੱਗਿਆ ਜਾਂ ਕੁਛ ਹੋਇਆ, ਉਹ ਡਿੱਗ ਪਿਆ। ਡਿੱਗ ਕੇ ਉਹਦਾ ਸਿਰ ਚੁੱਲ੍ਹੇ ਦੇ ਵਿੱਚ ਪੈ ਗਿਆ।
ਅੱਛਾ ਜੀ।
ਚੁੱਲ੍ਹੇ 'ਚ ਪੈ ਗਿਆ ਅਤੇ ਉਹ ਬੱਚਾ ਸਿਰ ਮੱਚ ਗਿਆ ਅਤੇ ਉਹ ਬੱਚਾ ਮੌਤ ਹੋ ਗਈ।
ਹੂੰ।
ਉਸ ਬੀਬੀ ਨੇ ਇਸ ਦਾ ਕੋਈ ਧਿਆਨ ਨਹੀਂ ਕੀਤਾ ਵੀ ਚਲੋ ਕੋਈ ਗੱਲ ਨਹੀਂ, ਵੀ ਸੰਤ ਕਿਤੇ ਨਾਰਾਜ਼ ਹੋ ਕੇ ਨਾ ਚਲੇ ਜਾਣ, ਵੀ ਉਹਨੂੰ ਲਪੇਟ ਕੇ ਕੱਪੜੇ ਦੇ ਵਿੱਚ ਜਿਹੜਾ ਬਿਸਤਰੇ ਮੰਜੇ ਦੇ ਉੱਤੇ ਧਰੇ ਸੀ ਉਹ ਉੱਥੇ ਹੀ ਉਹਨੂੰ ਲਪੇਟ ਕੇ ਪਾਇਆ ਹੀ ਵੀ ਚੱਲ ਇਹ ਤਾਂ ਜਿਹੜਾ ਮੁੱਕ ਗਿਆ ਮੁੱਕ ਗਿਆ, ਵੀ ਸੰਤ ਕਿਤੇ ਨਾਰਾਜ਼ ਹੋ ਕੇ ਨਾ ਚਲੇ ਜਾਣ, ਆਪਾਂ ਉਹਨਾਂ ਨੂੰ ਦੱਸਦੇ ਨਹੀਂ।
ਹੂੰ। ਅੱਛਾ। ਹੂੰ। ਅੱਛਾ ਜੀ।
ਕਹਿੰਦੇ ਵੀ ਸੰਤਾਂ ਨੂੰ ਬੁਲਾ ਲਿਓ ਤੁਸੀਂ ਵੀ ਆ ਕੇ ਉਹ ਪ੍ਰਸ਼ਾਦਾ ਛਕ ਲੈਣ।
ਹਾਂ ਹਾਂ।
ਉਹ ਸੰਤਾਂ ਨੇ ਜਾ ਕੇ ਬੁਲਾ ਲਿਆ ਵੀ ਆ ਜਾਓ ਜੀ, ਪ੍ਰਸ਼ਾਦਾ ਪਾਣੀ ਤਿਆਰ ਹੈ, ਛਕੋ।
ਅੱਛਾ।
ਆ ਕੇ ਉਹ ਬੈਠ ਗਏ। ਬੈਠ ਕੇ ਕਹਿੰਦੇ ਵੀ ਉਹ ਬੱਚਾ ਕਿੱਥੇ ਕੱਲ੍ਹ ਵਾਲਾ?
ਹਾਂ।
ਉਹ ਬੀਬੀ ਕਹਿੰਦੀ ਜੀ ਸੰਤ ਜੀ ਤੁਸੀਂ ਪ੍ਰਸ਼ਾਦ ਛਕੋ, ਵੀ ਉਹ ਕਿਤੇ ਸੌਂ ਗਿਆ ਹੋਣਾ।
ਹੂੰ।
ਕਹਿੰਦੇ ਨਹੀਂ ਭਾਈ ਉਹਨੂੰ ਬੁਲਾਓ ਕਿੱਥੇ ਹੈ। ਉਹਨੇ ਫੇਰ ਕਿਹਾ ਨਹੀਂ ਜੀ ਉਹ ਹੁਣੇ ਸੁੱਤਾ ਹੈ, ਤੁਸੀਂ ਪ੍ਰਸ਼ਾਦਾ ਛਕੋ। ਤੀਜੀ ਵਾਰੀ ਉਹਨਾਂ ਨੇ ਫੇਰ ਕਿਹਾ ਬਈ ਤੁਸੀਂ ਉਹਨੂੰ ਬੁਲਾਓ ਭਾਈ ਬੱਚੇ ਨੂੰ ਕਿੱਥੇ ਹੈ।
ਹੂੰ।
ਉਹ ਬੀਬੀ ਨੇ ਫੇਰ ਕਹਿ ਤਾ ਜੀ ਉਹ ਹੁਣੀ ਸੁੱਤਾ ਹੈ। ਫੇਰ ਤੀਜੀ ਵਾਰੀ ਤੋਂ ਬਾਅਦ ਬਾਬਾ ਜੀ ਕਹਿੰਦੇ ਵੀ ਭਾਈ ਉਹਦਾ ਨਾਂ ਕੀ ਹੈ?
ਹੂੰ।
ਵੀ ਉਹਨਾਂ ਨੇ ਕਿਹਾ ਵੀ ਉਹਦਾ ਨਾਮ ਹੈ ਜੀ ਲਾਲੀ, ਲਾਲ।
ਅੱਛਾ।
ਫਿਰ ਗੁਰੂ ਸੱਚੇ ਪਾਤਸ਼ਾਹ ਨੇ ਆਵਾਜ਼ ਮਾਰੀ, ਲਾਲੀ ਪੁੱਤ ਕਿੱਥੇ ਚਲਿਆ ਗਿਆ ਤੂੰ, ਕਿੱਥੇ ਵੀ ਬਾਹਰ ਆ ਭੱਜ ਕੇ,
ਹੂੰ।
ਤੇਰੇ ਆਏ ਤੇ ਹੀ ਪ੍ਰਸ਼ਾਦਾ ਛਕਾਂਗੇ।
ਅੱਛਾ।
ਲਾਲੀ ਬੇਟਾ ਉੱਠ ਕੇ ਭੱਜਿਆ ਆਉਂਦਾ, ਯਾਨੀ ਕਿ ਜਿੰਦਾ ਹੋ ਗਿਆ।
ਅੱਛਾ। ਹੂੰ।
ਖੁਸ਼ੀਆਂ ਹੋ ਗਈਆਂ। ਉਹਨਾਂ ਨੇ ਉਸ ਤਰ੍ਹਾਂ ਪ੍ਰਸ਼ਾਦਾ ਜਿਵੇਂ ਪਰੋਸਿਆ ਹੋਇਆ ਸੀ, ਬਾਬਾ ਜੀ ਸਮੇਤ ਬਾਲਾ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਦੇ ਪ੍ਰਸ਼ਾਦ ਪਾਣੀ ਛਕਿਆ। ਛਕ ਕੇ ਉਹ ਹੱਥ ਸਾਫ਼ ਸੁੱਚੇ ਕਰਕੇ ਜੋ ਅਰਦਾਸ ਬੇਨਤੀ ਕਰਕੇ ਉਹ ਚੱਲ ਪਏ।
ਹੂੰ
ਉਦੋਂ ਅਗਲੇ ਦਿਨ ਪ੍ਰਸ਼ਾਦ ਦੇ ਵਾਸਤੇ ਉਹਨਾਂ ਕੋਲ ਫੇਰ ਕੋਈ ਖਾਣ ਪਾਣ ਹੈ ਨਹੀਂ ਸੀ।
ਹੂੰ
ਫਿਰ ਉਹ ਬੱਚੇ ਨੂੰ ਉਦੋਂ ਲੋਕ ਵੇਚ ਦਿਆ ਕਰਦੇ ਸੀ।
ਹੂੰ
ਹੁਣ ਤਾਂ ਨੌਕਰ ਰੱਖ ਲੈਂਦੇ ਹਾਂ, ਚਲੋ ਨੌਕਰ ਦਾ ਤਾਂ ਐਂ ਹੁੰਦਾ ਵੀ ਚੱਲ ਅਗਲਾ ਕਹਿੰਦਾ ਭਾਈ ਆਪਣੀ ਅਣਬਣ ਹੋ ਗਈ, ਆਹ ਦੋ ਪੈਸੇ ਲਓ ਤੁਸੀਂ ਸਾਡਾ ਬੱਚਾ ਮੋੜ ਦਿਓ।
ਹੂੰ
ਅਤੇ ਉਹ ਜਦੋਂ ਵੇਚ ਹੀ ਦਿੱਤਾ, ਉਹ ਗੁਲਾਮ ਹੋ ਗਿਆ, ਉਹ ਤਾਂ ਫਿਰ ਮੁੜਦਾ ਨਹੀਂ ਸੀ ਹੁੰਦਾ।
ਹੂੰ ਹਾਂਜੀ।
ਉਹ ਵੇਚਤਾ ਬੱਚਾ, ਫਿਰ ਉਹ ਪੈਸੇ ਲਿਆ ਕੇ ਬਾਜ਼ਾਰ 'ਚ ਜਾ ਕੇ ਬਾਜ਼ਾਰ 'ਚ ਉਹ ਸਿੱਧਾ ਪੱਤਾ ਲਿਆਇਆ, ਲਿਆ ਕੇ ਉਹਨੇ ਆਪਦੇ ਪਤਨੀ ਨੂੰ ਫੜਾਇਆ ਵੀ ਤੈਂ ਬਣਾ ਭਾਈ।
ਅੱਛਾ। ਅੱਛਾ ਜੀ।
ਉਹਨੇ ਪ੍ਰਸ਼ਾਦ ਤਿਆਰ ਕੀਤਾ। ਜਦੋਂ ਪ੍ਰਸ਼ਾਦ ਤਿਆਰ ਹੋਇਆ, ਕਹਿੰਦੀ ਸੰਤਾਂ ਨੂੰ ਬੁਲਾ ਲਿਓ ਜੀ, ਇਹ ਪ੍ਰਸ਼ਾਦ ਤਿਆਰ ਹੈ।
ਪ੍ਰਸ਼ਾਦਾ।
ਹਾਂ
ਪ੍ਰਸ਼ਾਦਾ ਪਾਣੀ।
ਹਾਂ, ਉਹਦੇ ਪ੍ਰਸ਼ਾਦ ਹੀ ਲਿਖਿਆ ਹੋਇਆ।
ਅੱਛਾ।
ਜਦੋਂ ਉਹ ਆਏ, ਸੰਤ ਬਹਿ ਗਏ ਅਤੇ ਬਾਬਾ ਜੀ ਕਹਿੰਦੇ ਵੀ ਉਹ ਭਾਈ ਉਹ ਲਾਲ ਕਿੱਥੇ ਹੈ?
ਹਾਂ।
ਉਹਨਾਂ ਨੇ ਸੋਚਿਆ ਵੀ ਜਦੋਂ ਕੱਲ੍ਹ ਇਹਨੇ ਜਿੰਦਾ ਹੀ ਕਰਤਾ ਸੀ, ਵੀ ਇਹ ਤਾਂ ਅੰਤਰਜਾਮੀ, ਇਹਨਾਂ ਨੂੰ ਕਿਹੜਾ ਪਤਾ ਨਹੀਂ ਵੀ ਕਿੱਥੇ ਆ ਉਹ।
ਹੂੰ।
ਉਹ ਕਹਿੰਦਾ ਭਾਈ, ਕਹਿੰਦਾ ਵੀ ਸੱਚੇ ਪਾਤਸ਼ਾਹ ਅਸੀਂ ਕਪਟੀ ਲੋਕ ਹਾਂ, ਵੀ ਅਸੀਂ ਤਾਂ ਉਹ ਜੀ ਵੇਚਤਾ।
ਅੱਛਾ ਜੀ।
ਕਹਿੰਦੇ ਜਾ ਉਹਨੂੰ ਲੈ ਕੇ ਆ। ਕਹਿੰਦੇ ਉਹ ਦੋ ਘੜੀ ਵਾਸਤੇ ਲਿਆਇਆ।
ਹਾਂਜੀ।
ਲਿਆ ਕੇ ਬਾਬਾ ਜੀ ਨੇ, ਸੱਚੇ ਪਾਤਸ਼ਾਹ ਨੇ ਉਹਨੂੰ ਆਪਦੀ ਗੋਦ 'ਚ ਪਾ ਐਂ ਬਿਠਾ ਲਿਆ।
ਅੱਛਾ ਜੀ।
ਕਹਿੰਦੇ ਲਾਲੀ ਬੇਟਾ, ਤੈਨੂੰ ਇਹਨਾਂ ਨੇ ਵੇਚਤਾ। ਕਹਿੰਦਾ ਹਾਂ ਜੀ। ਕਹਿੰਦੇ ਫਿਰ ਤੂੰ ਹੁਣ ਕੀ ਕਰੇਗਾ, ਖਾਵੇਂਗਾ ਕੀ, ਪਹਿਨੇਗਾ ਕੀ, ਕਿੰਨਾ ਚਿਰ ਕੰਮ ਕਰੇਗਾ, ਸੌਵੇਂਗਾ ਕੀ, ਕਿੰਨਾ ਚਿਰ?
ਅੱਛਾ। ਹਾਂਜੀ।
ਉਹ ਕਹਿੰਦੇ ਜੀ ਤੁਸੀਂ ਜਿੰਨਾ ਚਿਰ ਮੇਰੇ ਤੋਂ ਕੰਮ ਲਵੋਗੇ ਮੈਂ ਉਨਾ ਚਿਰ ਕੰਮ ਕਰਾਂਗਾ, ਜਿਹੜਾ ਕੰਮ ਕਹੋਗੇ ਮੈਂ ਉਹ ਕੰਮ ਕਰਾਂਗਾ, ਜਿਹੜਾ ਤੁਸੀਂ ਮੈਨੂੰ ਖਾਣ ਨੂੰ ਦਿਓਗੇ ਉਹ ਮੈਂ ਖਾਵਾਂਗਾ, ਜਿਹੜਾ ਤੁਸੀਂ ਮੈਨੂੰ ਪਹਿਨਣ ਨੂੰ ਦਿਓਗੇ ਉਹੀ ਮੈਂ ਪਹਿਨਾਂਗਾ।
ਹੂੰ। ਹਾਂਜੀ। ਹਾਂਜੀ।
ਮੈਂ ਤਾਂ ਤੁਹਾਡਾ ਹੋ ਗਿਆ ਜੀ, ਮੈਂ ਤਾਂ ਰਿਹਾ ਹੀ ਨਹੀਂ ਵੀ ਮੈਂ ਕੁਛ ਹੈਗਾ, ਮੈਂ ਤਾਂ ਕੁਛ ਹੈ ਹੀ ਨਹੀਂ ਹੁਣ, ਜੋ ਕੁਛ ਹੈਗਾ ਮੈਂ ਤੁਹਾਡਾ ਤੁਹਾਡਾ ਮੈਂ ਮੈਂ ਤੁਹਾਡਾ ਗੁਲਾਮ ਹਾਂ।
ਹੂੰ। ਹਾਂ।
ਫਿਰ ਉੱਥੇ ਸੱਚੇ ਪਾਤਸ਼ਾਹ ਨੇ ਦੇਖੋ ਰੱਬ ਹੁੰਦੇ ਹੋਏ ਪਰਮਾਤਮਾ ਨੂੰ ਬੇਨਤੀ ਕਰਦੇ ਨੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬਈ ਹੇ ਸੱਚੇ ਪਾਤਸ਼ਾਹ, ਹੇ ਪਰਮੇਸ਼ਰ, ਜੇ ਸਾਡਾ ਹਿਰਦਾ ਇਸ ਬੱਚੇ ਵਰਗਾ ਹੋ ਜੇ ਕਿਆ ਗੱਲ ਬਣੇ ਫਿਰ, ਵੀ ਜਿਹੜੀ ਇਹਦੇ ਅੰਦਰ ਇਸ ਵੇਲੇ ਮਤਲਬ ਮੈਂ ਮੇਰੀ ਮਰੀ ਹੈ ਵੀ ਸਾਡੀ ਮਰ ਜਾਵੇ
ਹਾਂਜੀ। ਹਾਂ। ਹਾਂ। ਹਾਂ।
ਕਿੰਨਾ ਚੰਗਾ ਹੋਵੇ। ਕਹਿੰਦੇ ਵੀ ਇਹ ਪਰਮੇਸ਼ਰ ਦੇ ਖੇਡਾਂ ਨੇ।
ਹੂੰ।
ਫਿਰ ਉਹ ਜਦੋਂ ਇਹ ਗੱਲ ਕਹੀ, ਕਹਿ ਕੇ ਬਹੁਤ ਖੁਸ਼ ਹੋ ਕੇ ਉਹ ਬੱਚੇ ਨੂੰ ਉਹਨਾਂ ਨੇ ਚਲੋ ਪਿਆਰ ਕੀਤਾ।
ਹਾਂਜੀ।
ਉਸ ਤੋਂ ਬਾਅਦ ਫਿਰ ਉੱਥੇ ਇਹਨਾਂ ਨੇ ਸ਼ਬਦ ਉਚਾਰਿਆ ਇੱਕ,
ਅੱਛਾ ਜੀ।
ਕਹਿੰਦੇ ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਂ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਉ ਲਾਵੈ ਤਿਉ ਲਾਗਾ।
ਹਾਂਜੀ। ਜੀ।
ਤੇਰੀ ਲਾਲੇ ਕਿਆ ਚਤਰਾਈ,
ਹੂੰ।
ਸਾਹਿਬ ਕਾ ਹੁਕਮ ਨਾ ਕਹਿਣਾ ਜਾਈ। ਫਿਰ ਅੱਗੇ ਹੈ, ਮਾਂ ਲਾਲੀ ਪਿਓ ਲਾਲਾ ਮੇਰਾ, ਹਉ ਲਾਲੇ ਕਾ ਜਾਇਆ, ਲਾਲੀ ਨਾਚੈ ਲਾਲਾ ਗਾਵੈ, ਭਗਤ ਕਰੂੰ ਹਰ ਰਾਇਆ।
ਹਾਂਜੀ।
ਇਸ ਤਰ੍ਹਾਂ ਉਹ ਫਿਰ ਇਹ ਜਿਹੜਾ ਸ਼ਬਦ ਹੈ ਇਹ ਤਿੰਨ ਹਿੱਸਿਆਂ ਵਿੱਚ, ਤਿੰਨ ਪਾਰਟ ਕਰਕੇ ਲੰਬਾ ਸ਼ਬਦ ਹੈ ਬਈ। ਉਹ ਉਹਨਾਂ ਨੇ ਉੱਥੇ ਗਾਇਨ ਕੀਤਾ, ਪਰਮਾਤਮਾ ਦਾ ਸ਼ੁਕਰ ਕੀਤਾ। ਉਹਨਾਂ ਨੂੰ ਫਿਰ ਉਹਨਾਂ ਨੇ ਨਾਮਦਾਨ ਵੀ ਦਿੱਤਾ।
ਹਾਂਜੀ।
ਨਾਮਦਾਨ ਦੇ ਕੇ, ਚਰਨ ਪੋਹਲ ਦੇ ਕੇ ਉਹਨਾਂ ਨੂੰ ਸਿੱਖ ਕੀਤਾ। ਅੱਗੇ ਵਾਸਤੇ ਉਹਨਾਂ ਨੂੰ ਕਿਹਾ ਭਾਈ ਨਾਮ ਜਪਿਆ ਕਰੋ, ਦਸ ਨੌਂ ਦੀ ਕਿਰਤ ਕਰਿਆ ਕਰੋ ਤੇ ਦਸਵੰਧ ਕੱਢਿਆ ਕਰੋ, ਤੁਹਾਡੀ ਦਿਨ ਦੁੱਗਣੀ ਰਾਤ ਚੌਗਣੀ ਪਰਮਾਤਮਾ ਤਰੱਕੀ ਕਰੂਗਾ। ਇਸ ਤਰ੍ਹਾਂ ਉਹਨਾਂ ਨੂੰ ਵਰ ਦੇ ਕੇ ਫਿਰ ਉੱਥੋਂ ਗੁਰੂ ਮਹਾਰਾਜ ਉੱਠ ਕੇ ਅੱਗੇ ਨੂੰ ਚੱਲ ਪਏ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।